ਅਸੀਂ ਪੁੱਤ ਘਰੋਂ ਕੱਢਤੇ ਕੁੱਟਮਾਰ ਕਰਕੇ ਮੇਰੀ ਨੂੰਹ ਨੇ ਦੇਖਿਆ ਜਵਾਨਾ ਆ ਗਿਆ ਸਾਰੀ ਤੋੜਪੰਨ ਕਰਤੀ ਕੰਧਾਂ ਤੋੜਤੀਆਂ ਜਿੰਦੇ ਤੋੜਤੇ ਸਾਨੂੰ ਕੁੱਟਿਆ ਜਨਾਨੀਆਂ ਨੂੰ ਮਾਗਰ ਪਾਤਾ ਸਾਨੂੰ ਇਹ ਚੂਲੜਾ ਡਾਕੂ ਬੁਲਾ ਲਿਆ ਸਾਡੇ ਸਾਰਾ ਪੋਰਾ ਪੋਰਾ ਤੋੜਤਾ ਮੇਰਾ ਸਮਾਨ ਵੀ ਤੋੜਤਾ ਮੇਰੇ ਸਮਾਨ ਨੂੰ ਜਨਾਨੀਆਂ ਲੈ ਗਈਆਂ ਚੱਕ ਕੇ ਅਸੀਂ ਤਾਂ ਬਹੁਤ ਦੁਖੀ ਆ ਜੀ ਅਸੀਂ ਪੁੱਤ ਸੜਕਾਂ ਤੇ ਨੂੰ ਮਜਬੂਰ ਹੋ ਗਏ ਸਾਨੂੰ ਕਿਤੇ ਘਰ-ਦਰ ਨਹੀਂ ਰਿਹਾ ਸਾਨੂੰ ਕੋਈ ਉਹ ਨਹੀਂ ਮਿਲਦਾ ਸਾਡੀ ਜਾਇਦਾਦ ਨਹੀਂ ਵਿਜਣ ਦਿੰਦੀ ਸਾਨੂੰ ਕਿਤੇ ਘਰੇ ਨਹੀਂ ਵੜਨ ਦਿੰਦੀ ਪਿੰਡਾਂ ਦੀਆਂ ਜਨਾਨੀਆਂ ਵਲਾਕੇ ਸਾਨੂੰ ਕੁੱਟਮਾਰ ਕਰਾਉਂਦੀ ਐ ਚੂਲੜ ਵਾਲੇ ਡਾਕੂ ਨੂੰ ਬੁਲਾ ਕੇ ਡਾਕੂ ਬੁਲਾ ਕੇ ਸਾਨੂੰ ਕੰਨਾਂ ਢਾਟੀਆਂ ਮੇਰਾ ਸਵਾਨ ਵੀ ਢਾਟਾ ਗੁਰਦੁਆਰੇ ਚ ਪੁੱਤ ਅਸੀਂ ਰੋਟੀ ਖਾਣੇ ਆ ਘਰ ਮਸਾਲਾ ਚ ਅਸੀਂ ਰਾਤ ਕੱਟਦੇ ਆ ਸਾਨੂੰ ਕਿਤੇ ਜਗ੍ਹਾ ਨਹੀਂ ਹੈਗੀ ਫਿਰ ਬੈਠਣ ਨੂੰ ਅਸੀਂ ਘਰੋਂ ਕੱਢਦੇ ਇਹਨਾਂ ਨੇ ਅਸੀਂ ਬਹੁਤ ਬਦੀਨ ਹੋ ਰਿਆਂ ਸੜਕਾਂ ਤੇ ਰੁੱਲਦੇ ਫਿਰਦੇ ਆ ਮੇਰੀ ਨੂਨੇ ਕੱਢੇ ਆ ਮੇਰੀ ਨੂਨੇ ਸਾਡਾ ਸਾਰਾ ਕੁਝ ਹੀ ਖੋਲਿਆ ਸੇ ਇਨਸਾਫ ਤੋਂ ਬੇਅਬੰਦੀ ਕਰਦਾਈ ਸਾਨੂੰ ਇਨਸਾਫ ਦਿਵਾਇਆ ਜਾਵੇ ਸਾਡਾ ਘਰ ਵੇਲਾ ਕਰਾਇਆ ਜਾਵੇ ਸਾਡੀ ਜ਼ਮੀਨ ਵਜਾਈ ਜਾਵੇ ਅਸੀਂ ਖਾਵਾਂਗੇ ਕੀ ਕਿੱਥੇ ਜਾਵਾਂਗੇ ਅਸੀਂ ਰੁਲਦੇ ਫਿਰਦੇ ਆ ਸੜਕਾਂ ਤੇ ਰੁਲਦਿਆਂ ਹੁਣ ਗੁਰੂ ਘਰ ਜਾ ਕੇ ਰੋਟੀ ਖਾਵਾਂਗੇ ਗੁਰੂ ਘਰ ਰੋਟੀ ਖਾ ਕੇ ਫੇਰ ਕਿਤੇ ਧਰਮਸਾਲਾ ਚ ਪਾਵਾਂਗੇ ਅਸੀਂ ਤਾਂ ਪੈਣ ਨੂੰ ਨਹੀਂ ਕਿਤੇ ਥਾਂ ਕੋਤੇ ਉਹ ਨਹੀਂ ਹੈਗਾ ਸਾਡੀ ਤਾਂ ਬੁਰੀ ਹਾਲਤ ਕਰ ਰੱਖੀ ਐ ਸਾਡੀ ਤਾਂ ਇਹ ਹੀ ਬੇਨਤੀ ਐ ਵੀ ਰੱਬਾ ਬਹੁਤ ਕੋਈ ਬਿਆਨ ਨਾ ਕਰਾਓ ਕੋਈ ਵਿਆਹ ਨਾ ਕਰਾਈਓ ਜਾਂ ਜਾ ਸਾਡੀ ਪੁੱਤ ਮਦਦ ਕਰੋ ਅਸੀਂ ਘਰੋਂ ਕੱਢਿਆ ਗਿਆ ਸਾਨੂੰ ਸਾਨੂੰ ਨਾਲ ਤਾਂ ਸਾਡਾ ਘਰ ਵਿਹਲਾ ਕਰਾਓ ਨਾ ਸਾਨੂੰ ਜ਼ਮੀਨ ਵਜਾਓ ਸਾਡੀ ਵੀ ਸਾਨੂੰ ਆਪਦੇ ਘਰੇ ਬਿਠਾਓ ਸਾਨੂੰ ਅਸ ਤਾਂ ਇਹੀ ਮੰਗ ਮੰਗਦੇ ਆ ਅਸਬਾ ਸੜਕਾਂ ਤੇ ਰੋੜ ਰਹੇ ਹਾਂ ਹਾਂਜੀ ਸੜਕਾਂ ਤੇ ਰੋੜ ਰਹੇ ਆ ਕਿੰਨੇ ਸਮਾਂ ਹੋ ਗਿਆ ਜੀ ਸਾਨੂੰ ਹਫ਼ਤਾ ਹੋ ਗਿਆ ਅੱਛਾ ਫਿਰ ਤੁਸੀਂ ਐਵੇਂ ਸੜਕਾਂ ਤੇ ਤੁਰਦੇ ਫਿਰਦੇ ਹੋ ਰੋਟੀ ਪਾਣੀ ਫਿਰ ਗੁਰੂ ਘਰ ਗੁਰੂ ਘਰ ਰੋਟੀ ਵੀ ਖਾ ਲਉ ਨਿਆ ਕਦੇ ਰਿਸ਼ਤੇਦਾਰੀ ਚ ਵਗ ਜਨਾ ਕਦੇ ਆਈ ਆਸੇ ਪਾਸੇ ਕਿੰਦੇਰੇ ਕਦੇ ਘਰ ਮਸਾਲਾ ਚ ਪਏ ਜਾਂਦੇ ਆ بس ਏਵੇਂ ਟਾਈਮ ਲੰਗਾਉਂਦੇ ਆ ਦੇ ਵੀ ਕਿਸ ਤਰ੍ਹਾਂ ਦੇਖਦੇ ਹੋ ਬੜੇ ਚਾਵਾ ਨਾਲ ਤੁਸੀਂ ਆਪਣੇ ਬੇਟੇ ਦਾ ਵਿਆਹ ਬੜੇ ਚਾਵਾ ਨਾਲ ਕੀਤਾ ਸੀ ਤੇ ਕਦੇ ਸੋਚਿਆ ਸੀ ਵੀ ਇਹ ਹਾਲਾਤ ਨਾ ਪੁੱਤਕਾਂ ਦੇ ਨਹੀਂ ਸੋਚਿਆ ਵੀ ਆਹ ਕੁਛ ਕਰੂਗੀ ਨੂੰ ਸਾਡੇ ਨਾਲ ਆ ਕੇ ਸਾਨੂੰ ਨਹੀਂ ਪਤਾ 18 ਸਾਲਾਂ ਬਾਅਦ ਇਹ ਸਾਨੂੰ ਕੁੱਟਮਾਰ ਕਰਨ ਲੱਗੀ ਗੁੰਡੇ ਬੁਲਾਉਣ ਲੱਗੀ ਹੁਣ ਜਾ ਕੇ ਦੇਖ ਲਓ ਹੁਣ ਵੀ 15 20 ਟੀਮੀਆਂ ਬੈਠੀਆਂ ਨੇ ਜੇ ਅਸੀਂ ਵੱਡ ਵੀ ਜਾਈਏ ਸਾਨੂੰ ਰੋੜਾ ਨਾ ਕੁੱਟ ਦੇਣੀ ਆ ਸਾਨੂੰ ਵੱਡ ਨਹੀਂ ਦਿੰਦੀ ਅੰਦਰ ਮੁਰਚਨ ਸਿੰਘ ਨਾ ਜੀ ਪਿੰਡ ਦੇਲਾ ਅਸੀਂ ਦੇਖ ਰਹੇ ਤੁਸੀਂ ਸੁਨਾਮ ਦੀਆਂ ਸੜਕਾਂ ਤੇ ਤੁਸੀਂ ਕੁਮਰਿਓ ਕਿਉਂ ਸੜਕਾਂ ਤੇ ਕੋਈ ਰੋੜ ਰਹੇ ਹੋ ਤੁਸੀਂ ਛੜਕਾਂ ਤੇ ਜੀ ਨੂਨੇ ਕੱਟਦੇ ਗੁੰਡੇ ਲਿਆ ਕੇ ਨੂਨੇ ਕੱਟਦੇ ਘਰੇ ਬੈਠੇ ਤੇ 19 ਚ ਵਿਆਹ 3 ਚ ਵਿਆਹ ਹੋਇਆ ਸੀ ਉਹਦਾ ਗੱਲ ਮੁਕਾ ਜੀ ਇਹ ਮੁੰਡੇ ਨੂੰ ਕੇਸ ਦੇ ਕੇ ਕੇਸ ਪਾਉ ਤੇ ਕਦੇ ਕੁਝ ਥਾਣੇ ਚ ਪਸਾ 1 13 ਸਾਲ ਪਰ ਦੀ ਸਜ਼ਾ ਕੱਟ ਕੇ ਆਇਆ ਮੁੰਡਾ ਕਦੇ ਫਿਰ ਖਰਚੇ ਦਾ ਪਾਦਾ ਕਦੇ 40 ਦਿਨ ਲਾਲਾ 6 ਜੇ 600 ਦਿਨ ਹੋ ਗਿਆ ਕੈਸਾ ਦਿਨ ਹੋ ਗਿਆ ਜੀ ਉਹ ਬਿਮਾਰ ਰਹਿਣ ਲੱਗ ਗਿਆ ਜੇਲ ਜੇਲ ਚ ਰਹਿੰਦਾ ਰਹਿੰਦਾ ਬਿਮਾਰ ਢਿੱਲਾ ਹੋ ਗਿਆ ਅਸੀਂ ਚੱਕੀ ਫਿਰੇ ਕਦੇ ਸਹਾਰ ਕਦੇ ਟਵਾਣੇ ਕਦੇ ਮੀਨਾ ਮੀਨਾ ਬੈਠੇ ਰਹਿੰਦੇ ਕਦੇ ਪਤਾ ਕਰਨੀ ਆਈ ਜੀ ਜੀ ਬਥੇਰਾ ਜੋਰ ਲਾ ਵੀ ਤੂੰ ਪਤਾ ਹੀ ਕਰ ਲੈ ਇਹ ਕੱਲੀ ਜਣੀ ਬੈਠੀ ਰਹਿੰਦੀ ਤੂੰ ਵਗ ਜਾ ਦੋ ਦਿਨਾਂ ਜਮਾ ਨਹੀਂ ਆਈ ਹੈਗੀ ਨਾ ਆਈ ਜਿਆਦਾ ਮੁੱਕ ਗਿਆ 19 ਚ ਮੁੱਕ ਗਿਆ 19 ਚ ਉਹ ਕਰਕੇ ਫੇਰ ਨਹੀਂ ਆ ਰਹੀ ਹੈਗੀ ਫੇਰ ਅਸੀਂ ਆਖਿਆ ਵੀ ਬਈ ਆ ਜਾ ਤੂੰ ਸਾਡੇ ਕੋਲੇ ਰਹਿ ਜਾ ਨਾ ਨਹੀਂ ਰਹੀ ਫੇਰਾ ਫੇਰ ਨਹੀਂ ਫੇਰ ਬੱਗੀ ਉਹ ਸੱਤ ਕੇਸ ਮੇਰੇ ਤੇ ਪਾਤੇ ਸਾਰੇ ਪਾਰਖੇ ਨੇ ਕੋਰਟ ਕੇਸ ਚੱਲਦੇ ਨੇ ਸਾਡੇ ਜੀ ਕੋਰਟ ਕੇਸ ਚੱਲਦੇ ਲਾਓ ਜੀ ਹੁਣ ਮੱਲੋ ਮੱਲੀ ਇੱਥੇ ਆਵੜੀ ਘਰੇ ਆ ਗਈ ਕਬਜ਼ਾ ਕਰ ਲੈ ਹੁਣ ਕਰ ਕਬਜ਼ਾ ਕਰੀ ਬੈਠੀ ਹੈ ਜੀ ਸਾਡਾ ਤਾਂ ਸਾਡ ਨੂੰ ਲਿਆ ਕੇ ਗੁੰਡੇ ਸਨ ਤਾਂ ਪਤਾ ਨਹੀਂ ਦੀ ਇੰਨਾ ਜੇ ਹੁਣ ਅਜਨ ਤੱਕ ਕਤਲ ਹੋ ਜਾਂਦੇ ਜੀ ਮੈਂ ਮੂਰੇ ਉਹ ਕਰਦਾ ਮੈਂ ਤਾਂ ਹਰ ਕੇਸ ਪੱਠੰਡ ਚ ਤੁਸੀਂ ਰਾਤ ਨੂੰ ਫੇ ਤੁਸੀਂ ਰੋਟੀ ਪਾਣੀ ਕਿਵੇਂ ਹੁੰਦਾ ਤੁਹਾਡਾ ਰੋਟੀ ਪਾਣੀ ਜੀ ਆਈ ਬੱਚਾ ਪਹਿਲਾਂ ਇੱਕ ਦੋ ਰਿਸ਼ਤੇਦਾਰਾਂ ਦੇ ਖਾਧੀ ਹੁਣ ਕਦੇ ਧਰਮਸ਼ਾਲਾ ਚ ਕਦੇ ਲੰਗਰ ਲੱਗਿਆ ਕਿਤੇ ਕਦੇ ਗੁਰਦੁਆਰੇ ਕਦੇ ਚੀਮੇ ਬਾਗੇ ਕਦੇ ਬਰਨਾਲੇ ਬਾਗੇ ਕਦੇ ਸੁਨਾਮਾਗੇ ਕਦੇ ਅਈ ਤੁਹਾਨੂੰ ਡਰ ਲੱਗਦਾ ਤੁਹਾਨੂੰ ਡਰ ਡਰ ਆ ਜੀ ਉਦੋਂ ਮਸਾਂ ਕੱਢੇ ਸੀ ਤਾਂ ਉਦੋਂ ਇਹ ਸਾਰਾ ਮਸਲਾ ਜਿਹੜਾ ਹੈਗਾ ਪੁਲਸ ਦੇ ਧਿਆਨ ਵਿੱਚ ਹੈਗਾ ਪੁਲਸ ਦੇ ਧਿਆਨ ਚ ਹੈ ਸਭ ਦੇ ਧਿਆਨ ਚ ਹੈ ਪੰਚਾਇਤ ਦੇ ਧਿਆਨ ਚ ਹੈ ਸਾਰਾ ਧਿਆਨ ਚ ਹੈ ਤੇ ਗੱਲ ਕਿਉਂ ਨਹੀਂ ਕਰਦੇ ਜਦ ਮੈਂ ਕਹਿੰਦਾ ਵੀ ਮੇਨਾਂ ਗੱਲ ਕਰੋ ਕਿਹੜੀ ਗੱਲ ਜਿਹੜਾ ਝੂਠ ਮਾਰ ਮਾਰ ਕੇ ਆ ਝੂਠ ਮਾਰੇ ਆ ਝੂਠ ਮਾਰੇ ਮੂੰਹ ਤੇ ਗੱਲ ਕਰਨ ਹੁੰਦੀ ਹੈ ਉਹਨ ਪੰਚਾਇਤ ਕਹਿੰਦੀ ਪਏ ਬੁਲਾਇਆ ਇੱਕ ਗੁੰਡਾ ਬਲਾਰ ਕਪਤਾਨੀ ਕਹਿੰਦੇ ਚੀਮਿਆ ਉਹਦਾ ਪਤਾ ਨਹੀਂ ਕਿੱਥੋਂ ਦਾ ਚੂਲੜ ਦਾ ਉਹ ਉਹ ਬੋਲਦਾ ਸੁਣਿਆ ਮੈਂ ਉਹ ਕਹਿੰਦੇ ਕਹਦੇ ਕੀ ਮੈਂ ਕਿ ਕੈ ਫੋਨ ਕਰਤੇ ਆਉਂਦਾ ਨਹੀਂ ਗੱਲ ਨਹੀਂ ਕਰਦਾ ਮੈਨੂੰ ਕਿ ਨਾ ਫੋਨ ਕਰਿਆ ਉਹਨੇ ਨਾ ਉਹਨੇ ਗੱਲ ਕਰੀ ਮੇਰੇ ਨਾਲ ਕੋਈ ਮੈਂ ਗੱਲ ਕਰਦਾ ਜਿਹੜੇ ਇਹ ਕਰਨੀ ਹੈ ਜਿਵੇਂ ਮਰਜ਼ੀ ਕਰੋ ਮੇਰੇ ਨਾਲ ਗੱਲ ਕਰੋ ਵੀ ਆ ਗੱਲ ਹੈ ਮਤਲਬ ਹੁਣ ਤੁਹਾਡੀ ਤੁਹਾਡੇ ਤੇ ਸਾਡੀ ਦਾ ਕਰਕੇ ਤੁਹਾਨੂੰ ਬਾਹਰੋਂ ਕੱਢਤਾ ਕਰੋ ਸਾਨੂੰ ਘਰੋਂ ਕੱਢਤਾ ਮੈਂ ਤਾਂ ਮੁੜ ਮੁੜ ਬੇਨਤੀ ਆਹੀ ਕਰਦਾ ਸਰਕਾਰ ਨੂੰ ਵੀ ਪੁਲਿਸ ਨੂੰ ਪ੍ਰਸ਼ਾਸਨ ਨੂੰ ਵੀ ਬਈ ਨਾ ਤਾਂ ਸਾਡੀ ਜ਼ਮੀਨ ਵੇਚਣ ਦਿੰਦੇ ਨੇ ਉਹਨਾਂ ਦਾ ਇਕੱਠ ਬਣ ਰੱਖਿਆ ਨਾ ਜ਼ਮੀਨ ਵੇਚਣ ਦਿੰਦੇ ਨੇ ਨਾ ਘਰੇ ਵੜਨ ਦਿੰਦਾ ਦੰਦੀ ਆਇਆ ਉਹ ਬੈਠੀ ਐ ਇਨਸਾਫ ਦੀ ਘਰ ਲਗਾਉਣੇ ਤੁਸੀਂ ਹੁਣ ਮੈਂ ਤਾਂ ਬੇਨਤੀ ਆਹੀ ਐ ਵੀ ਸਾਨੂੰ ਨਾਲ ਤਾਂ ਘਰ ਆਪਦੇ ਘਰੇ ਵੜਨਾ ਚਾਹੀਦਾ ਨਾਲੇ ਮੇਰੀ ਜ਼ਮੀਨ ਵਜਾ ਦੇ بس ਇਹ ਅਪੀਲ ਕਰਦੇ ਪ੍ਰਸ਼ਾਸਨ ਨੂੰ ਵੀ ਸਰਕਾਰ ਨੂੰ ਵੀ